ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Great Punjab TV. ਤਾਂ ਇਸ ਵਕਤ ਪੰਜਾਬ ਦੀ ਗੱਲ ਕਰਾਂਗੇ। ਪੰਜਾਬ ਹੜ੍ਹਾਂ ਦੀ ਮਾਰ ਹੇਠ ਨਜ਼ਰ ਆ ਰਿਹਾ ਹੈ। ਤਾਂ ਅਜਨਾਲਾ ਦੀ ਗੱਲ ਕੀਤੀ ਜਾਵੇ ਜਾਂ ਫਿਰ ਕਸਬਾ ਰਮਦਾਸ ਦੀ, ਤਾਂ ਇਸ ਏਰੀਆ ਦੇ ਵਿੱਚ ਹੁਣ ਪਾਣੀ ਜਿਹੜਾ ਹੈ ਉਹ ਹੋਰ ਵੱਧ ਰਿਹਾ ਹੈ। ਦੱਸ ਦਈਏ ਕਿ 1000 ਕਿਲੋਮੀਟਰ ਪਾਣੀ ਜਿਹੜਾ ਹੈ ਉਹ ਸਾਰੇ ਆਸ-ਪਾਸ ਦੇ ਏਰੀਆ ਦੇ ਵਿੱਚ ਵੱਧ ਗਿਆ ਹੈ। ਤਾਂ ਜੇਕਰ ਅਜਨਾਲੇ ਦੀ ਗੱਲ ਕੀਤੀ ਜਾਵੇ ਤਾਂ ਹੁਣ ਅਜਨਾਲੇ ਦੇ ਵਿੱਚ ਵੀ ਪਾਣੀ ਆਣਾ ਸ਼ੁਰੂ ਹੋ ਗਿਆ ਹੈ। ਹਰ ਪਾਸੇ ਪਾਣੀ ਦਾ ਪੱਧਰ ਵੱਧ ਗਿਆ ਹੈ ਰਾਵੀ ਦਰਿਆ ਦੇ ਕਾਰਨ, ਕਿਉਂਕਿ ਅਗਰ ਕੱਲ੍ਹ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੇ ਅਜਿਹੇ ਪਿੰਡ ਸੀ ਡੇਰਾ ਬਾਬਾ ਨਾਨਕ ਦੇ ਕੋਲ, ਅਜਨਾਲਾ ਦੇ ਕੋਲ ਜਾਂ ਕਸਬਾ ਰਮਦਾਸ ਦੀ ਗੱਲ ਕੀਤੀ ਜਾਵੇ ਤਾਂ ਹਰ ਪਾਸੇ ਜਿੱਥੇ ਜਿੱਥੇ ਵੀ ਨਜ਼ਰ ਪੈਂਦੀ ਸੀ, ਪਿੰਡਾਂ ਦੇ ਪਿੰਡ ਡੁੱਬਦੇ ਹੋਏ ਦਿਖਾਈ ਦੇ ਰਹੇ ਸੀ। ਲੇਕਿਨ ਹਾਲਾਤ ਜਿਹੜੇ ਨੇ, ਜਿਉਂ-ਜਿਉਂ ਦਿਨ ਚੱਲ ਰਹੇ ਨੇ, ਦਿਨ ਵੱਧ ਰਹੇ ਨੇ, ਸਮਾਂ ਬੀਤ ਰਿਹਾ ਹੈ, ਹਾਲਾਤ ਜਿਹੜੇ ਨੇ ਹੋਰ ਖਰਾਬ ਹੁੰਦੇ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜੋ ਕਿ ਪਿੰਡਾਂ ਦੇ ਪਿੰਡ ਡੁੱਬਦੇ ਹੋਏ ਨਜ਼ਰ ਆ ਰਹੇ ਨੇ। ਸੜਕਾਂ ਜਿਹੜੀਆਂ ਨੇ ਉਹ ਨਹਿਰ ਦੇ ਵਿੱਚ ਤਬਦੀਲ ਹੋ ਚੁੱਕੀਆਂ ਨੇ। ਸੜਕਾਂ ਜਿਹੜੀਆਂ ਨੇ ਉੱਥੇ ਪਾਣੀ ਭਰ ਚੁੱਕਿਆ ਹੈ। ਆਸ-ਪਾਸ ਪਿੰਡਾਂ ਦਾ ਵੀ ਇਹੀ ਹਾਲ ਹੈ ਔਰ ਇੱਥੋਂ ਤੱਕ ਕਿ ਹੁਣ ਜਿਹੜੇ ਪਿੰਡਾਂ ਦੇ ਲੋਕ ਨੇ ਉਹ ਵੀ ਫਸ ਚੁੱਕੇ ਨੇ ਇਸ ਹੜ੍ਹਾਂ ਦੀ ਮਾਰ ਹੇਠ। ਜੋ ਲੋਕ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਸਮਾਂ ਹੀ ਨਹੀਂ ਮਿਲਿਆ, ਉਹ ਆਪਣੇ ਘਰਾਂ ਦੇ ਵਿੱਚ ਹੀ ਫਸ ਗਏ। ਉਹਨਾਂ ਦਾ ਜਿਹੜਾ ਰੈਸਕਿਊ ਹੈ ਲੋਕਾਂ ਦਾ ਕੀਤਾ ਜਾ ਰਿਹਾ ਹੈ। ਤਾਂ ਪਿੰਡਾਂ ਦੀ ਗੱਲ ਕਰ ਲੈਂਦੇ ਹਾਂ, ਕਿਹੜੇ-ਕਿਹੜੇ ਪਿੰਡ ਜੋ ਇਸ ਵਕਤ ਹੜ੍ਹਾਂ ਦੀ ਮਾਰ ਹੇਠ ਤੇ ਜਿੱਥੇ ਹਾਲੇ ਵੀ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੇ ਪਿੰਡ ਵਾਸੀ ਜੋ ਕਿ ਆਪਣੇ ਆਪਣੇ ਘਰਾਂ ਦੇ ਵਿੱਚ ਹੀ ਫਸੇ ਹੋਏ ਨੇ। ਰੈਸਕਿਊ ਉਹਨਾਂ ਦਾ ਜਾਰੀ ਹੈ, ਲੇਕਿਨ ਹਾਲੇ ਵੀ ਜਿਹੜੇ ਬੱਚੇ ਨੇ, ਬਜ਼ੁਰਗ ਨੇ ਜਾਂ ਫਿਰ ਪਿੰਡ ਵਾਸੀ ਨੇ, ਅਜਨਾਲਾ ਤੇ ਕਸਬਾ ਰਮਦਾਸ ਦੀ ਗੱਲ ਕਰ ਰਹੇ ਹਾਂ ਤੇ ਆਸ-ਪਾਸ ਦੇ ਪਿੰਡਾਂ ਦੀ ਗੱਲ ਕਰ ਰਹੇ ਹਾਂ, ਤਾਂ ਇੱਥੇ ਬਹੁਤ ਸਾਰੇ ਲੋਕ ਹਾਲੇ ਵੀ ਹੜ੍ਹਾਂ ਦੀ ਮਾਰ ਹੇਠ ਫਸੇ ਹੋਏ ਨੇ। ਗੱਲਬਾਤ ਕਰਾਂਗੇ, ਸੋ ਪਹਿਲਾਂ ਜਾਣਕਾਰੀ ਲੈ ਲੈਂਦੇ ਹਾਂ ਕਿ ਕਿਹੜੇ-ਕਿਹੜੇ ਪਿੰਡ ਨੇ ਜਿੱਥੇ ਹਾਲੇ ਵੀ ਲੋਕ ਫਸੇ ਹੋਏ ਨੇ, ਰੈਸਕਿਊ ਆਪਰੇਸ਼ਨ ਲਗਾਤਾਰ ਜਾਰੀ ਹੈ। ਤਾਂ ਪਿੰਡ ਰਮਦਾਸ ਤੋਂ ਬਾਅਦ ਜਿਹੜਾ ਹੈ, ਕਸਬਾ ਰਮਦਾਸ ਤੋਂ ਬਾਅਦ ਘੋਨੇਵਾਲ, ਮਾਛੀਵਾਲ, ਜੱਟਾ, ਨਾਸੋਕੇ, ਸੰਗੋਕੇ, ਪੰਚਕਰਾਈਆਂ, ਕੋਟ ਰਾਏਜ਼ਾਦਾ, ਗੱਗਰ, ਕੁਮਰਾਏ, ਮਾਣਕਪੁਰ, ਛੰਨਾ, ਦਰਿਆ ਮੂਸਾ, ਰੁੱਦੇਵਾਲ, ਮਲਕਪੁਰ, ਦੂਜੋਵਾਲ, ਸੋਂਪੀਆਂ, ਥੋਬਾ, ਗੱਗੋਮਾਲ ਤੇ ਕਈ ਹੋਰ ਪਿੰਡ ਨੇ ਜੋ ਕਿ ਇਸ ਵਕਤ ਹੜ੍ਹਾਂ ਦੀ ਮਾਰ ਹੇਠ ਆਏ ਹੋਏ ਨੇ। ਤੇ ਦੱਸ ਦਈਏ ਕਿ ਹਾਲਾਤ ਇੰਨੇ ਬਦਤਰ ਨੇ, ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਛੋਟੇ-ਛੋਟੇ ਬੱਚਿਆਂ ਨੂੰ ਲੈ ਕੇ ਜੋ ਮਹਿਲਾਵਾਂ ਨੇ ਉਹ ਟਰੈਕਟਰ, ਟਰਾਲੀਆਂ ਜੋ ਵੀ ਮਿਲ ਰਿਹਾ ਹੈ ਉਸ ਦੇ ਵਿੱਚ ਬੈਠੀਆਂ ਹੋਈਆਂ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਸਮਾਂ ਜਿਹੜਾ ਹੈ ਉਹਨਾਂ ਨੂੰ ਨਹੀਂ ਮਿਲਿਆ, ਉਹ ਸਿਰਫ ਆਪਣੇ ਬੱਚੇ ਚੁੱਕ ਕੇ ਪਿੰਡਾਂ ਚੋਂ ਆ ਗਏ ਨੇ। ਜਿਸ ਤਰ੍ਹਾਂ ਪਾਣੀ ਜਿਹੜਾ ਹੈ 5-5, 6-6 ਫੁੱਟ ਪਾਣੀ ਜਿਹੜਾ ਹੈ ਘਰਾਂ ਦੇ ਵਿੱਚ ਭਰ ਚੁੱਕਿਆ ਹੈ ਤੇ ਸਮਾਨ ਰੁੜ੍ਹ ਚੁੱਕਿਆ ਹੈ। ਭਾਵੁਕ ਹੋਏ ਲੋਕ, ਪਿੰਡ ਵਾਸੀ, ਉਹਨਾਂ ਦੀਆਂ ਨਮ ਹੋਈਆਂ ਅੱਖਾਂ ਸਾਫ਼ ਬਿਆਨ ਜਿਹੜਾ ਦਰਜ ਕਰ ਰਹੀਆਂ ਨੇ ਕਿ ਇਸ ਹੜ੍ਹਾਂ ਨੇ ਉਹਨਾਂ ਨੂੰ ਕਿੰਨਾ ਦਰਦ ਪਹੁੰਚਾਇਆ ਹੈ। ਦੱਸ ਦਈਏ ਕਿ 1988 ਤੋਂ ਬਾਅਦ ਇਹ ਹਾਲਾਤ ਬਣੇ ਨੇ, ਕਿਸ ਤਰ੍ਹਾਂ ਜੋ ਬਦਤਰ ਹਾਲਾਤ ਬਣੇ ਨੇ। ਤਾਂ ਇੱਕ ਵਾਰ ਫਿਰ ਜੋ ਹੁਣ 2025 ਵਿੱਚ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਹੇਠ ਪੂਰਾ ਪੰਜਾਬ ਆਇਆ ਹੈ, ਉਸਨੇ ਇੱਕ ਵਾਰ ਜਿਹੜੇ 1988 ਦੇ ਵਿੱਚ ਹੜ੍ਹ ਆਏ ਸੀ, ਉਹ ਹਾਲਾਤ ਇੱਕ ਵਾਰ ਉਹ ਤਸਵੀਰਾਂ ਜਿਹੜੀਆਂ ਨੇ ਉਹ ਸਾਹਮਣੇ ਬਿਆਨ ਕਰ ਦਿੱਤੀਆਂ ਨੇ। ਤਾਂ ਦੱਸ ਦਈਏ ਕਿ ਅਗਰ ਪ੍ਰਸ਼ਾਸਨ ਦੀ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਪ੍ਰਸ਼ਾਸਨ ਤਾਂ ਆਪਣਾ ਕੰਮ ਕਰ ਹੀ ਲਿਆ ਹੈ, ਲੇਕਿਨ ਉਸ ਤੋਂ ਜ਼ਿਆਦਾ ਸਮਾਜ ਸੇਵੀ ਸੰਸਥਾਵਾਂ ਵੀ ਅੱਗੇ ਆਈਆਂ ਨੇ। ਤਾਂ ਲਗਾਤਾਰ ਨੌਜਵਾਨਾਂ ਦੇ ਵੱਲੋਂ ਰੈਸਕਿਊ ਕੀਤਾ ਜਾ ਰਿਹਾ ਹੈ ਜੋ ਲੋਕ ਆਪਣੇ ਘਰਾਂ ਦੇ ਵਿੱਚ ਫਸੇ ਹੋਏ ਨੇ। NDRF ਦੀਆਂ ਟੀਮਾਂ ਵੀ ਮੌਜੂਦ ਨੇ। ਦੱਸ ਦਈਏ ਕਿ BSF ਦੀਆਂ ਟੀਮਾਂ ਜਿਹੜੀਆਂ ਨੇ ਉਹ ਵੀ ਕੱਲ੍ਹ ਜਦੋਂ ਰੈਸਕਿਊ ਚੱਲ ਰਿਹਾ ਸੀ ਤਾਂ ਉਹ ਵੀ ਇਸ ਹੜ੍ਹਾਂ ਦੀ ਮਾਰ ਹੇਠ ਫਸ ਗਈਆਂ, ਜਿਹਦਾ ਬੜੀ ਮੁਸ਼ਕਲ ਉਹਨਾਂ ਨੂੰ ਵੀ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਬਾਹਰ ਕੱਢਿਆ ਗਿਆ। ਤਾਂ ਹਰ ਕੋਈ ਜਿਹੜਾ ਹੈ ਅਰਦਾਸਾਂ ਕਰ ਰਿਹਾ ਹੈ ਕਿ ਪੰਜਾਬ ਜੋ ਹੈ ਇਸ ਹੜ੍ਹਾਂ ਦੀ ਮਾਰ ਤੋਂ ਬਚੇ। ਹਰ ਪਾਸੇ ਅਰਦਾਸਾਂ ਹੋ ਰਹੀਆਂ ਨੇ। ਅਗਰ ਦੇਖਿਆ ਜਾਵੇ ਤਾਂ ਹਰ ਕਿਸੇ ਦੇ ਮੂੰਹ ਤੇ ਇਹੀ ਬੋਲ ਨੇ ਕਿ ਰੱਬਾ ਹੁਣ ਬਸ ਕਰ, ਕਿਉਂਕਿ ਹੁਣ ਬਹੁਤ ਸਾਰਾ ਨੁਕਸਾਨ ਹੋ ਗਿਆ ਹੈ, ਤਬਾਹੀ ਹੋ ਗਈ ਹੈ। ਦੂਜੇ ਪਾਸੇ ਫਲੱਡ ਗੇਟਸ ਜਿਹੜੇ ਨੇ ਉਹ ਡੈਮਸ ਦੇ ਖੋਲ੍ਹੇ ਜਾ ਰਹੇ ਨੇ। ਪੌਂਗ ਡੈਮ ਦੇ ਵੀ ਜਿਹੜੇ ਫਲੱਡ ਗੇਟ ਨੇ ਖੋਲ੍ਹੇ ਗਏ ਨੇ। ਤਾਂ ਹਾਲਾਤ ਇੰਨੇ ਮਾੜੇ ਹੋ ਚੁੱਕੇ ਨੇ ਕਿ ਹਰ ਪਾਸੇ ਪਾਣੀ ਹੀ ਦਿਖ ਰਿਹਾ ਹੈ। ਬਿਆਸ ਦਰਿਆ ਤੋਂ ਵੀ ਅੱਜ ਪਾਣੀ ਜਿਹੜਾ ਹੈ ਉਹ ਛੱਡ ਦਿੱਤਾ ਗਿਆ ਹੈ। ਤਾਂ ਅੱਜ ਸਵੇਰ ਦੀ ਗੱਲ ਕਰ ਲਈਏ ਤਾਂ ਅਜਨਾਲਾ ਤੱਕ ਵੀ ਜਿਹੜਾ ਪਾਣੀ ਉਹ ਪਹੁੰਚ ਗਿਆ ਹੈ। ਪਾਣੀ ਦਾ ਪੱਧਰ ਘਟਣ ਦੀ ਬਜਾਏ ਲਗਾਤਾਰ ਵੱਧ ਰਿਹਾ ਹੈ। 1000 ਕਿਲੋਮੀਟਰ ਏਰੀਏ 'ਚ ਪਾਣੀ ਜਿਹੜਾ ਹੈ ਹੋਰ ਫੈਲ ਚੁੱਕਿਆ ਹੈ। ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਗੱਡੀਆਂ ਜਿਹੜੀਆਂ ਨੇ ਉਹ ਪੂਰੀ ਤਰ੍ਹਾਂ ਪਾਣੀ ਦੇ ਵਿੱਚ ਡੁੱਬੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਲੋਕ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਿਰਫ ਆਪਣੀ ਜਾਨ ਬਚਾ ਕੇ ਪਿੰਡਾਂ ਦੇ ਵਿੱਚੋਂ ਨਿਕਲ ਰਹੇ ਨੇ। ਤਾਂ ਇਸ ਤਰ੍ਹਾਂ ਦੇ ਹਾਲਾਤ ਜਿਹੜੇ ਨੇ ਪਿਛਲੇ ਕੁਝ ਦਿਨਾਂ ਤੋਂ ਬਣੇ ਹੋਏ ਨੇ, ਜੋ ਕਿ ਬਹੁਤ ਹੀ ਭਾਵੁਕ ਕਰ ਰਹੇ ਨੇ। ਬਹੁਤ ਭਾਵੁਕ ਜਨ ਜਿਹੜੀਆਂ ਤਸਵੀਰਾਂ ਨੇ ਉਹ ਹਰ ਪਾਸਿਓਂ ਸਾਹਮਣੇ ਆ ਰਹੀਆਂ ਨੇ। ਹਰ ਕਿਸੇ ਦੇ ਅਗਰ ਮੁਖ ਤੇ ਦੇਖਿਆ ਜਾਵੇ ਤਾਂ ਹਰ ਕਿਸੇ ਦੇ ਇਹੀ ਅਰਦਾਸ ਕਰ ਰਿਹਾ ਹੈ ਕਿ ਬਸ ਕਰ ਹੁਣ ਰੱਬਾ, ਕਿਉਂਕਿ ਹੁਣ ਜਿਹੜਾ ਹੈ ਪੰਜਾਬ ਪੂਰਾ ਹੜ੍ਹਾਂ ਦੇ ਵਿੱਚ ਡੁੱਬ ਚੁੱਕਿਆ ਹੈ, ਤਾਂ ਹੁਣ ਪੰਜਾਬ ਨੂੰ ਬਚਾ ਲਿਆ ਜਾਵੇ। ਪਿੰਡਾਂ ਦੇ ਪਿੰਡ ਹੜ੍ਹ ਦੇ ਵਿੱਚ ਡੁੱਬ ਚੁੱਕੇ ਨੇ ਤੇ ਹਾਲੇ ਵੀ ਰੈਸਕਿਊ ਆਪਰੇਸ਼ਨ ਲਗਾਤਾਰ ਜਾਰੀ ਹੈ। ਤਕਰੀਬਨ ਅਗਰ ਗੱਲ ਕੀਤੀ ਜਾਵੇ ਅਜਨਾਲਾ ਸਾਈਡ ਦੀ, ਡੇਰਾ ਬਾਬਾ ਨਾਨਕ ਸਾਈਡ ਦੀ, ਤਾਂ ਬਹੁਤ ਸਾਰੇ ਲੋਕ, 5000 ਤੋਂ ਵੀ ਜ਼ਿਆਦਾ ਜਿਹੜੇ ਲੋਕ ਨੇ ਉਹ ਹਾਲੇ ਵੀ ਫਸੇ ਹੋਏ ਨੇ, ਆਪਣੇ ਕੋਠਿਆਂ ਦੇ ਉੱਤੇ ਬੈਠੇ ਹੋਏ ਨੇ ਲੋਕ ਭੁੱਖੇ ਭਾਣੇ। ਕੋਈ ਵੀ ਉਹਨਾਂ ਨੂੰ ਜਿਹੜਾ ਖਾਣ ਪੀਣ ਦਾ ਸਮਾਨ ਹੈ ਉਹ ਬੇਸ਼ੱਕ ਜਿਹੜਾ ਸਮਾਜ ਸੇਵੀ ਸੰਸਥਾਵਾਂ ਜਾਂ ਪ੍ਰਸ਼ਾਸਨ ਦੇ ਵੱਲੋਂ ਪਹੁੰਚਾਇਆ ਜਾ ਰਿਹਾ ਹੈ, ਲੇਕਿਨ ਉਹਨਾਂ ਦੇ ਸਾਹ ਸੁੱਕੇ ਹੋਏ ਨੇ, ਕਿਉਂਕਿ ਥੱਲੇ ਜਿਹੜਾ ਉਹਨਾਂ ਦੇ ਘਰ ਹੈ ਉਹ ਪੂਰੀ ਤਰ੍ਹਾਂ ਪਾਣੀ ਦੇ ਵਿੱਚ ਡੁੱਬਿਆ ਹੋਇਆ ਹੈ ਤੇ ਉੱਪਰ ਉਹ ਆਪਣੇ ਕੋਠਿਆਂ ਦੇ ਛੱਤਾਂ ਤੇ ਸਿਰਫ ਨਿਹਾਰ ਰਹੇ ਨੇ ਕਿ ਕਦੋਂ ਕੋਈ ਆਵੇ ਅਤੇ ਉਹਨਾਂ ਦੀ ਮਦਦ ਕਰੇ, ਕਿਉਂਕਿ ਤਸਵੀਰਾਂ ਦੇ ਵਿੱਚ ਜੋ ਤੁਹਾਨੂੰ ਦਿਖਾ ਰਹੇ ਹਾਂ ਤੇ ਤੁਸੀਂ ਦੇਖ ਸਕਦੇ ਹੋ ਕਿ ਸਾਡੇ ਕੈਮਰੇ ਦੀ ਨਜ਼ਰ ਜਿੱਥੇ ਜਿੱਥੇ ਵੀ ਜਾਂਦੀ ਹੈ, ਹਰ ਪਾਸੇ ਪਾਣੀ ਹੀ ਪਾਣੀ, ਇੱਕ ਸਮੁੰਦਰ ਦੀ ਤਰ੍ਹਾਂ, ਦਰਿਆ ਦੀ ਤਰ੍ਹਾਂ ਪਾਣੀ ਜਿਹੜਾ ਹੈ ਹਰ ਪਾਸੇ ਨਜ਼ਰ ਆ ਰਿਹਾ ਹੈ। ਕਿਸਾਨਾਂ ਦੀਆਂ ਹਜ਼ਾਰਾਂ ਏਕੜ, ਲੱਖਾਂ ਏਕੜ ਜਿਹੜੀਆਂ ਜ਼ਮੀਨਾਂ ਨੇ ਉਹ ਬਰਬਾਦ ਹੋ ਚੁੱਕੀਆਂ ਨੇ। ਕਿਸਾਨਾਂ ਦੀ ਜਿਹੜੀਆਂ ਅੱਖਾਂ ਨੇ ਉਹ ਹੰਝੂਆਂ ਦੇ ਨਾਲ ਇਸ ਵਕਤ ਨਜ਼ਰ ਆ ਰਹੀਆਂ ਨੇ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਕਿੰਨੇ ਗੁਣਾ ਪਿੱਛੇ ਪੈ ਗਏ ਹਾਂ, ਕਿਉਂਕਿ ਸਾਡੀਆਂ ਫਸਲਾਂ, ਸਾਡੇ ਘਰ ਪਾਣੀ 'ਚ ਡੁੱਬ ਗਏ ਨੇ, ਫਸਲਾਂ ਪਾਣੀ 'ਚ ਡੁੱਬ ਗਈਆਂ ਨੇ ਤੇ ਹਰ ਪਾਸਿਓਂ ਹੀ ਤਬਾਹੀ ਦਾ ਜਿਹੜਾ ਮੰਜ਼ਰ ਹੈ ਉਹ ਦਿਖਾਈ ਦੇ ਰਿਹਾ ਹੈ। ਤਾਂ ਤਸਵੀਰਾਂ ਜਿਹੜੀਆਂ ਨੇ ਉਹ ਲਗਾਤਾਰ ਤੁਹਾਡੇ ਨਾਲ ਹਰ ਕੋਈ ਸਾਂਝੀਆਂ ਕਰ ਰਹੇ ਹਾਂ, ਤਾਜ਼ੀਆਂ ਅਪਡੇਟਸ ਤੁਹਾਨੂੰ ਦੇ ਰਹੇ ਹਾਂ ਕਿ ਕੀ ਕੀ ਹਾਲਾਤ ਬਣੇ ਹੋਏ ਨੇ, ਲੇਕਿਨ ਹਾਲਾਤ ਜਿਹੜੇ ਨੇ ਹਾਲੇ ਵੀ ਬਦਤਰ ਨੇ। ਤਾਂ ਅਰਦਾਸ ਅਸੀਂ ਵੀ ਇਹੀ ਕਰਦੇ ਹਾਂ ਕਿ ਜਲਦ ਤੋਂ ਜਲਦ ਜਿਹੜੇ ਪੰਜਾਬ ਮੁੜ ਜਿਹੜਾ ਹੈ ਉਹ ਖੁਸ਼ਹਾਲ ਹੋਵੇ, ਇਸ ਤਰ੍ਹਾਂ ਦੇ ਜੋ ਤਬਾਹੀ ਦੇ ਮੰਜ਼ਰ ਨੇ ਉਹ ਦੁਬਾਰਾ ਦੇਖਣ ਨੂੰ ਨਾ ਮਿਲਣ।